ਕਿਵੇਂ ਵੇਖਦੇ ਹੋ ਸਾਰੀ ਘਟਨਾ ਨੂੰ ਜੋ 21 ਤਰੀਕ ਤੋਂ ਲੈ ਕੇ ਹੁਣ ਤੱਕ ਵਾਪਰ ਰਹੀ ਹੈ?
ਦੇਖੋ ਜੀ, ਇਹ ਘਟਨਾ ਜਿਹੜੀ ਸੀ ਨਾ, ਇਹ ਬਹੁਤ ਨਿੰਦਣਯੋਗ ਘਟਨਾ। ਪੂਰੇ ਸਿੱਖ ਸਮਾਜ ਦੇ ਵਿੱਚ ਇਹਦਾ ਜਿਹੜਾ ਵਾ ਅਕਸ ਜਿਹੜਾ ਬਹੁਤ ਖਰਾਬ ਗਿਆ ਔਰ ਕਈ ਹਿੰਦੂ ਭਾਈਚਾਰੇ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਹੈ। ਆਲ ਓਵਰ ਕਹਿ ਲਈਏ ਕਿ ਇਹ ਗੁਰ ਸਿਧਾਂਤ ਦੇ ਉਲਟ ਆ, ਗੁਰ ਸਥਾਨਾਂ ਦੀ ਮਰਿਆਦਾ ਦੇ ਉਲਟ ਆ। ਹੁਣ ਜਿੱਥੋਂ ਤੱਕ ਤੁਸੀਂ ਪਹਿਲਾਂ ਐਕਸਪਲੇਨ ਕਰ ਦਿੱਤਾ ਕਿ ਪਹਿਲਾਂ ਜਾ ਕੇ ਇਹ ਬੀਬੀ ਨੇ ਬੜੇ ਹੀ ਗਰੀਬ ਲਹਿਜੇ ਦੇ ਵਿੱਚ ਮਾਫੀ ਮੰਗੀ ਹੈ ਵੀ ਸਿੱਖ ਕੌਮ ਮੈਨੂੰ ਮਾਫ ਕਰੇ, ਮੇਰੇ ਤੇ ਇੱਦਾਂ ਦਾ ਕੋਈ ਹੈਗਾ ਹੀ ਨਹੀਂ ਸੀ। ਪਰ ਜਦੋਂ ਇਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ ਤੇ ਹੁਣ ਇੱਕ ਤਾਂ ਸਾਫ਼ ਹੋ ਗਿਆ ਵੀ ਇਹਦੇ ਪਿੱਛੇ ਕਿਤੇ ਨਾ ਕਿਤੇ ਸਰਕਾਰੀ ਤੰਤਰ ਭੌਂਕਦਾ, ਕਿਤੇ ਨਾ ਕਿਤੇ ਇਹਦੇ ਸਰਕਾਰੀ ਤੰਤਰ ਇਹਦੇ ਪਿੱਛੇ ਭੌਂਕਦਾ ਵਾ, ਉਹਦੀ ਸ਼ਹਿ ਤੇ ਹੁਣ ਇਹ ਬੜ੍ਹਕਾਂ ਮਾਰਨ ਲੱਗ ਪਈ ਆ। ਤੇ ਬੀਬੀ, ਮੈਂ ਤੈਨੂੰ ਗੱਲ ਦੱਸ ਦਿਆਂ, ਮੈਨੂੰ ਨਹੀਂ ਪਤਾ ਵੀ ਤੂੰ ਗੁਰੂ ਘਰ ਦੀ ਮਰਿਆਦਾ ਬਾਰੇ ਜਾਣਦੀ ਕਿ ਨਹੀਂ ਜਾਣਦੀ, ਮੈਨੂੰ ਇਹ ਨਹੀਂ ਪਤਾ ਕਿ ਗੁਰ ਇਤਿਹਾਸ ਬਾਰੇ ਜਾਣਦੀ ਕਿ ਨਹੀਂ ਜਾਣਦੀ। ਜੇ ਕਿਤੇ ਤੂੰ ਥੋੜ੍ਹਾ ਜਿੰਨਾ ਵੀ ਜਾਣਦੀ ਹੁੰਦੀ ਤਾਂ ਤੂੰ ਬੀਬੀ ਇੱਦਾਂ ਲੱਤਾਂ ਚੱਕ ਕੇ ਉੱਥੇ ਯੋਗਾ ਨਾ ਕਰਦੀ। ਦੇਖ, ਤੇਰੇ ਸਮਾਜ ਦਾ ਤੇਰਾ ਵਿਸ਼ਵਾਸ ਹੋਏਗਾ ਯੋਗਾ ਤੇ, ਅਸੀਂ ਗੁਰੂ ਦੇ ਸਿੱਖ ਹਾਂ, ਟੈਟ ਪਜਾਮੀਆਂ ਪਾ ਕੇ ਆਪਣਾ ਢਿੱਡ ਵਿਖਾਉਣਾ ਜੇ ਯੋਗਾ ਤੁਸੀਂ ਇਹਨੂੰ ਕਹਿੰਦੇ ਹੋ, ਅਸ਼ਲੀਲਤਾ ਪ੍ਰਮੋਟ ਕਰਨਾ ਚਾਹੁੰਦੇ ਹੋ, ਤੁਸੀਂ ਯੋਗਾ ਦਾ ਰੂਪ ਦਿੰਦੇ ਹੋ ਇਹਨੂੰ, ਤਾਂ ਤੁਸੀਂ 100 ਵਾਰੀ ਕਰੋ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਬਣਦਾ। ਪਰ ਸਾਡੇ ਗੁਰੂ ਨੇ ਸਾਨੂੰ ਇਹ ਸਿਖਾਇਆ ਨਹੀਂ, ਸਾਨੂੰ ਤੇ ਹਮੇਸ਼ਾ ਲਾਜ ਰੱਖ ਕੇ ਪਰਦਾ ਢੱਕਣ ਦੀ ਸਾਨੂੰ ਗੁਰੂ ਨੇ ਸਾਨੂੰ ਸਿਧਾ ਦਿੱਤੀ ਹੈ ਤੇ ਆਪਾਂ ਉੱਤੇ ਪਹਿਰਾ ਦਿੰਦੇ ਹਾਂ, ਠੀਕ ਹੈ। ਦੂਜੀ ਚੀਜ਼ ਇਹ ਆ ਬੀਬਾ, ਜੇ ਤਾਂ ਤੂੰ ਆਈ ਆ ਉੱਥੇ ਮੱਥਾ ਟੇਕਣ ਤਾਂ ਤੇਰੇ ਹੱਥ ਦੇ ਵਿੱਚ ਕਿਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਦਾ ਕਿਤੇ ਉਹ ਡੂਨਾ ਨਹੀਂ ਫੜਿਆ, ਜਾਂ ਆਪਾਂ ਕਿਤੇ ਥਾਲ ਨਹੀਂ ਦੇਖਿਆ, ਜਾਂ ਕਿਤੇ ਰੁਮਾਲਾ ਸਾਹਿਬ ਨਹੀਂ ਦੇਖਿਆ, ਉੱਥੋਂ ਤੇਰੀ ਸ਼ਰਧਾ ਤੈਨੂੰ ਪਤਾ ਲੱਗਦੀ ਤੂੰ ਕਿੰਨੀ ਕੁ ਆ। ਦੂਜੀ ਚੀਜ਼ ਇਹ ਆ, ਰਹੀ ਗੱਲ ਜਿਹੜੀ ਕਹਿੰਦੇ ਨਾ ਮੇਰੀ ਸਰਦਾਰ ਬਾਰ-ਬਾਰ ਇੱਕ ਗੱਲ ਕਿ ਮੇਰੀ ਤਾਂ ਫੋਟੋ ਸਰਦਾਰ ਨੇ ਖਿੱਚੀ ਆ, ਭਾਈ ਉੱਥੇ ਲੱਖਾਂ ਲੋਕ ਆਉਂਦੇ ਆ, ਉੱਥੇ ਹਰ ਦੇਸ਼ ਦੇ ਕੋਨੇ-ਕੋਨੇ ਦੁਨੀਆ ਆਉਂਦੀ ਆ। ਸਰਦਾਰ ਦਾ ਤਾਂ ਦਿਲ ਹੀ ਇੱਦਾਂ ਦਾ ਹੈ ਕਿ ਭਾਈ ਉਹਨੂੰ ਕੋਈ ਵੀ ਕੋਈ ਕੰਮ ਕਰਨ ਨੂੰ ਸਿਰ ਦੇਣ ਨੂੰ ਕਹਿੰਦਾ ਤੇ ਸਿਰ ਦੇ ਦਿੰਦਾ, ਫੋਟੋ ਖਿੱਚਣੀ ਕਿਹੜੀ ਬੀਬੀ ਕਿਹੜੀ ਵੱਡੀ ਗੱਲ ਆ, ਹਨਾ। ਸੋ ਤੂੰ ਇਹਨੂੰ ਉਦਾਹਰਨ ਨਾ ਬਣਾ, ਤੇਰੀ ਗਲਤੀ ਹੈ, ਪਹਿਲਾਂ ਤੂੰ ਮਾਫੀ ਮੰਗਦੀ ਸੀ, ਹੁਣ ਤੈਨੂੰ ਕਿਤੇ ਨਾ ਕਿਤੇ ਸਰਕਾਰੀ ਟੱਟੂਆਂ ਦੀ ਸ਼ਹਿ ਵਾ, ਜਿਹਦੇ ਕਰਕੇ ਬੀਬੀ ਤੂੰ ਹੁਣ ਲੋੜ ਤੋਂ ਵੱਧ ਬਕਵਾਸ ਕਰਦੀ ਹੈ। ਇਸ ਕਰਕੇ ਮੈਂ ਦੱਸ ਦਿਆਂ। ਦੂਜੀ ਚੀਜ਼ ਇਹ ਹੈ ਬਾਬਾ ਜੀ, ਕਿਤੇ ਨਾ ਕਿਤੇ ਹੁਣ SGPC ਨੂੰ ਚੈਲੰਜ ਆ ਤੇ ਇਹ SGPC ਦੇ ਮੁਲਾਜ਼ਮਾਂ ਨੂੰ ਵੀ ਬਹੁਤ ਵੱਡੀ ਚੁਣੌਤੀ ਹੈ ਇਹ, ਉਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ ਤੇ ਪ੍ਰਧਾਨ ਸਾਹਿਬ ਨੂੰ ਵੀ ਕਿ ਦੇਖੋ ਸੇਵਾ ਭਾਵਨਾ ਸੀ, ਜਿਵੇਂ ਸਾਡੇ ਗੁਰੂ ਦਾ ਸਿਧਾਂਤ ਆ ਕਿ ਘਰ ਆਏ ਨੂੰ ਦੇਗ ਪੱਕੀ, ਜਿਹੜਾ ਚੜ੍ਹ ਕੇ ਉਹਨੂੰ ਤੇਗ ਪੱਕੀ। ਇਹ ਹੁਣ ਬੀਬੀ ਸਾਡੇ ਨਾ ਸਿਧਾਂਤਾਂ ਤੇ ਉਂਗਲ ਚੱਕਦੀ ਪਈ ਹੈ ਸਰਕਾਰੀ ਤੰਤਰ ਦੇ ਨਾਲ ਰਲ ਕੇ। ਹੁਣ ਤੁਸੀਂ ਕਮ ਸੇ ਕਮ ਸੋਚੋ ਭਾਈ ਕਿ ਆਪਾਂ ਆਪਣੇ ਗੁਰ ਸਿਧਾਂਤ ਨੂੰ ਬਚਾਉਣਾ ਕਿੱਦਾਂ। ਉਹ ਵੀ ਸੋਚਣ ਜਿਹੜੇ ਕਿਸੇ ਦੀ ਫੋਟੋ ਖਿੱਚ ਦਿੰਦੇ ਆ ਤੇ ਪਹਿਲਾਂ ਵੇਖਣ ਉਹਦਾ ਸਿਸਟਮ ਵੀ ਇਹ ਬੀਬੀ ਕਿਸ ਤਰੀਕੇ ਨਾਲ ਫੋਟੋ ਖਿਚਾ ਰਹੀ ਹੈ, ਆਪਾਂ ਉਸ ਤਰੀਕੇ ਦੀ ਫੋਟੋ ਖਿੱਚੀਏ। ਇਹ ਇੱਕ ਸਿੱਖ ਦੀ ਜ਼ਿੰਮੇਵਾਰੀ, ਇਕੱਲੇ SGPC ਦੀ ਜ਼ਿੰਮੇਵਾਰੀ ਨਹੀਂ, ਇਹ ਸਮਝਣ ਵਾਲੀ ਗੱਲ ਆ। ਫਿਰ ਪ੍ਰਧਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪ੍ਰਧਾਨ ਸਾਹਿਬ, ਤੁਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਤਖਤੇ ਫੜਾ ਕੇ ਉੱਥੇ ਫੋਟੋਆਂ ਖਿਚਾਉਣ ਤੋਂ ਮਨ੍ਹਾ ਕਰਕੇ ਵਾਇਰਲ ਕਰਤਾ ਸਾਰੇ ਬੰਨੇ, ਕੀ ਉਹਦਾ ਤੁਹਾਨੂੰ ਮਿਲ ਗਿਆ ਤੁਹਾਨੂੰ ਨਤੀਜਾ ਉਹਦਾ? ਦੱਸੋ ਉਹਦਾ ਕੀ ਸਾਨੂੰ ਬੈਨੀਫਿਟ ਹੋਇਆ? ਕਮ ਸੇ ਕਮ ਸੇਵਾਦਾਰਾਂ ਨੂੰ ਚੁਕੰਨੇ ਕਰੋ ਮੇਰੇ ਵੀਰ। ਔਰ ਜਿਹੜਾ ਵੀ ਕਿਤੇ ਗੁਰਮਰਿਆਦਾ ਦੀ ਘਾਣ ਕਰਦਾ ਵਾ, ਜੇ ਹੁਣ ਤੁਸੀਂ ਪਰਚਾ ਪਵਾਇਆ ਨਾ, ਇਹ ਹੁਣ SGPC ਆਪਣੀ ਜੁਰਤ ਵਿਖਾਵੇ ਤੇ ਬੀਬੀ ਨੂੰ ਇੱਥੇ ਲੈ ਕੇ ਆਵੇ ਤੇ ਇਹਦਾ ਭਾਈ ਸਾਹਿਬ ਚੰਗੀ ਤਰ੍ਹਾਂ ਜਾਂਚ ਪੁੱਛ ਪੜਤਾਲ ਇਹਦੀ ਕੀ ਕਰਨੀ ਚਾਹੀਦੀ ਹੈ ਇਹਦੀ, ਕਿ ਇਹ ਕਮ ਸੇ ਕਮ ਇਹ ਕਿਹਦੇ ਕਹਿਣ ਤੇ ਆਈ ਆ, ਕਦੋਂ ਕਹਿ ਕੇ ਆਈ ਆ। ਉਸ ਤੋਂ ਬਾਅਦ ਇਹ ਬੀਬੀ ਮੈਨੂੰ ਦੱਸ ਦੇ ਵੀ ਅੰਮ੍ਰਿਤਸਰ ਦੇ ਵਿੱਚ ਕੋਈ ਆਉਂਦਾ ਭੈਣ ਭਰਾ ਤੇ ਕਮ ਸੇ ਕਮ ਇੱਥੋਂ ਦੀ ਕੋਈ ਨਾ ਕੋਈ ਸ਼ਾਪਿੰਗ ਕਰਕੇ ਲੈ ਕੇ ਜਾਂਦਾ ਵਾ, ਕਿਤੇ ਹੋਰ ਵੀ ਘੁੰਮ ਫਿਰ ਕੇ ਜਾਂਦਾ ਵਾ। ਸਵਾਏ ਫੋਟੋ ਖਿਚਾਉਣ ਤੋਂ ਜਾਂ ਯੋਗਾ ਕਰਨ ਤੋਂ ਇਲਾਵਾ ਹੋਰ ਗਈ ਕਿਤੇ? ਮੈਨੂੰ ਲੱਗਦਾ ਨਹੀਂ ਕਿਤੇ ਗਈ ਹੋਏਗੀ। ਇਹ ਭੱਜ ਗਈ ਉੱਥੋਂ।